ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਅੱਜ ਅਰਨੀਵਾਲਾ ਸਬ ਤਹਿਸੀਲ ਵਿੱਚ ਸ਼੍ਰੀ ਪ੍ਰਦੀਪ ਸ਼ਰਮਾ, ਅਸਿਸਟੈਂਟ ਰਜਿਸਟਰਾਰ ਫਾਜ਼ਿਲਕਾ, ਜਿਨ੍ਹਾਂ ਨੇ ਆ ਕੇ ਕਾਰਜ ਭਾਰ ਸੰਭਾਲਿਆ, ਕਿਉਂਕਿ ਨਾਇਬ ਤਹਿਸੀਲਦਾਰ ਦੀ ਟਰਾਂਸਫਰ ਹੋਣ ਕਾਰਨ ਆਮ ਪਬਲਿਕ ਨੂੰ ਰਜਿਸਟਰੀ ਕਰਾਉਣ ਵਾਸਤੇ ਬੜੀ ਖੱਜਲ ਖੁਆਰੀ ਹੋ ਰਹੀ ਸੀ। ਇਸ ਕਰਕੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਪ੍ਰਦੀਪ ਸ਼ਰਮਾ ਨੂੰ ਰਜਿਸਟਰੀ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ। ਗੌਰਤਲਬ ਹੈ, ਸ਼੍ਰੀ ਪ੍ਰਦੀਪ ਸ਼ਰਮਾ ਪਹਿਲਾਂ ਵੀ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ। ਅੱਜ ਪਬਲਿਕ ਦਾ ਮੌਕੇ ਤੇ ਹੀ ਸਾਰੀਆਂ ਰਜਿਸਟਰੀਆਂ ਕੀਤੀਆਂ ਗਈਆਂ ਅਤੇ ਪ੍ਰਦੀਪ ਸ਼ਰਮਾ ਜੀ ਦੀ ਜੁਆਇਨਿੰਗ ਤੇ ਸਾਰੀ ਸਬ ਤਹਿਸੀਲ ਵੱਲੋਂ ਉਹਨਾਂ ਦਾ ਬਹੁਤ ਹੀ ਨਿੱਘਾ ਸਵਾਗਤ ਕੀਤਾ ਗਿਆ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਚਲੋ ਕੋਈ ਨਹੀਂ, ਇੱਕ ਮਿੰਟ ਰੁਕੋ। ਸੈਂਤੀ ਬਿਆਸੀ, ਸੈਂਤੀ ਬਿਆਸੀ। ਸਰਬਜੀਤ ਕੌਰ, ਕਸ਼ਮੀਰ ਕੌਰ, ਪੈਸੇ ਆ ਗਏ ਜੀ? ਸਰਬਜੀਤ ਕੌਰ, ਪੈਸੇ ਆ ਗਏ? ਚਲੋ ਜੀ, ਚਲੋ ਵੀ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜੇ ਪਿੰਡ ਦੀ ਰਜਿਸਟਰੀ ਹੋਈ ਹੈ ਜੀ ਅੱਜ?
ਇਹ ਪਾਕਾ ਪਿੰਡ ਦੀ।
ਅੱਛਾ, ਕਿ ਕਿਹੜੀ ਬੈ ਦੀ ਸੀ ਜਾਂ ਬਲੱਡ ਰਿਲੇਸ਼ਨ ਦੀ ਸੀਗੀ?
ਨਹੀਂ, ਬਲੱਡ ਰਿਲੇਸ਼ਨ ਦੀ ਨਹੀਂ।
ਬੈ ਦੀ ਸੀਗੀ।
ਹਾਂਜੀ, ਬੈ ਦੀ।
ਅੱਛਾ ਅੱਛਾ, ਤੇ ਕਿਵੇਂ ਦਾ ਰਿਹਾ ਤੁਹਾਡਾ, ਰਜਿਸਟਰੀ ਠੀਕ ਠਾਕ ਹੋ ਗਈ?
ਹਾਂਜੀ ਹਾਂਜੀ, ਵਧੀਆ ਜੀ।
ਕਿਸੇ ਤਰ੍ਹਾਂ ਦਾ ਕੋਈ ਪੈਸੇ ਪੂਸੇ, ਜਿਵੇਂ ਆ ਪਿਛਲੇ ਮੁੱਦੇ ਚੱਲੇ ਆ ਰਹੇ ਆਮ ਪਾਰਟੀ ਦੇ
ਨਾ ਨਾ, ਸਹੀ।
ਤੇ ਜਾਗਰੂਕ ਕਰ ਰਹੇ ਹੈ ਵੀ ਕਿਸੇ ਨੂੰ ਤੁਸੀਂ ਪੈਸੇ ਨਹੀਂ ਦੇਣੇ, ਕੀ ਕੋਈ ਤੁਸੀਂ ਕਿਸੇ ਨੇ ਕੋਈ ਮੰਗ ਮੁੰਗ ਰੱਖੀ ਹੋਵੇ?
ਨਾ ਨਾ ਜੀ, ਕਿਸੇ
ਲੈਣ ਦੇਣ ਨਹੀਂ, ਬਿਨਾਂ ਪੈਸੇ।
ਲੈਣ ਦੇਣ ਕੋਈ ਵਸੀਕੇ ਨੇ ਜਾਂ ਅੰਦਰ ਕਲੈਰੀਕਲ ਜਿਹੜਾ ਸਟਾਫ ਹੈਗਾ ਉਹਨਾਂ ਨੇ?
ਨਾ, ਕੋਈ ਨਹੀਂ। ਕਿਸੇ ਨੇ ਰੁਪਈਆ ਨਹੀਂ ਲਿਆ, ਨਾ ਦਿੱਤੇ ਗਏ।
ਅੱਛਾ ਅੱਛਾ, ਸੰਤੁਸ਼ਟ ਹੋ ਪੂਰੀ ਤਰ੍ਹਾਂ?
ਹਾਂਜੀ ਹਾਂਜੀ।
ਇਹ ਨੰਬਰਦਾਰ ਨੇ ਆਪਣੇ ਪਿੰਡ ਦੇ ਪਾਕਾ।
ਤੇ ਤੁਸੀਂ ਦੱਸੋ ਜੀ, ਤੁਸੀਂ ਇਹਨਾਂ ਦੇ ਨਾਲ ਆਏ ਹੋ?
ਨਾਲ ਹੈ।
ਤੇ ਰਜਿਸਟਰੀ ਹੋ ਗਈ, ਠੀਕ ਠਾਕ ਹੋ ਗਈ?
ਵਧੀਆ ਜੀ, ਬਿਲਕੁਲ ਕੋਈ ਪਰੇਸ਼ਾਨੀ ਨਹੀਂ ਆਈ।
ਕਿਸੇ ਤਰ੍ਹਾਂ ਦੀ ਕੋਈ ਅੜਚਨ ਤਾਂ ਨਹੀਂ ਆਈ? ਕੋਈ ਐਨ ਓ ਸੀ ਦਾ, ਕੋਈ ਕਾਸੇ ਦਾ ਰੋਲਾ, ਕੋਈ ਕਿਸੇ ਤਰ੍ਹਾਂ ਦਾ ਕੋਈ ਮੁੱਦਾ ਲੈ ਕੇ ਇਹਨਾਂ ਨੇ ਤੁਹਾਡਾ ਕੁਝ ਕਿਹਾ ਹੋਵੇ ਵੀ ਲਓ
ਕਿਸੇ ਦਾ ਕੋਈ ਰੌਲਾ
ਨਾ ਜੀ ਨਾ,
ਕੋਈ
ਜੀ ਇਹਦਾ?
ਕੋਈ ਚੱਕਰ ਕੋਈ ਵੀ ਨਹੀਂ ਜੀ, ਬਿਲਕੁਲ।
ਨਹੀਂ ਕਿਹਾ।
ਕੋਈ ਚੱਕਰ ਨਹੀਂ ਜੀ?
ਨਹੀਂ।
ਚਲੋ ਠੀਕ ਹੈ ਜੀ। ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਬਸ
ਬਹੁਤ ਬਹੁਤ ਧੰਨਵਾਦ
ਬਈ
ਵਧੀਆ ਜੀ, ਇਹੋ ਜਿਹੇ ਅਫਸਰ ਹੋਣ, ਇਹੋ ਜਿਹਾ ਸਾਰਾ ਹੋਵੇ ਪ੍ਰਸ਼ਾਸਨ ਬਸ।
ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ।
ਅੱਛਾ, ਤੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਭਾਜੀ ਤੁਸੀਂ, ਜਿਹੜੇ ਰਜਿਸਟਰੀਆਂ ਕਰਵਾਉਣ ਆਉਂਦੇ ਆ ਪਬਲਿਕ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਵਧੀਆ ਜੀ, ਸੋ ਕੀ ਕਹਿਣਾ ਚਾਹੁੰਦੇ ਆ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਰਹੀ?
ਕੋਈ ਦਿੱਕਤ ਨਹੀਂ ਬਿਲਕੁਲ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਹਾਂਜੀ ਸਰ, ਅਰਨੀਵਾਲਾ ਕਚਹਿਰੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਣੇ ਬਾਰੇ ਤੁਸੀਂ ਦੱਸੋ ਵੀ ਕਿੱਥੋਂ ਆਏ ਹੋ, ਕੀ ਕੀ ਸੇਵਾਵਾਂ ਰਹੀਆਂ ਤੁਹਾਡੀਆਂ ਤੇ ਇੱਥੇ ਕੀ ਕਰਨਾ ਚਾਹੁੰਦੇ ਹੋ?
ਮੈਂ ਦਫ਼ਤਰ ਡਿਪਟੀ ਕਮਿਸ਼ਨਰ ਫਾਜ਼ਿਲਕਾ ਜੀ, ਉੱਥੇ ਸੀਨੀਅਰ ਅਸਿਸਟੈਂਟ ਕੰਮ ਕਰ ਰਿਹਾ ਜੀ।
ਜੀ।
ਡੀ ਸਾਹਿਬ ਜੀ ਵੱਲੋਂ ਮੈਨੂੰ ਰਜਿਸਟਰੀ ਕਰਨ ਦੀ ਪਾਵਰ ਮਿਲੀ ਸੀ ਜੀ। ਇਹਨਾਂ ਹੁਕਮਾਂ ਦੀ ਪਾਲਣਾ 'ਚ ਅਸੀਂ ਰਜਿਸਟਰੀ ਕਰ ਰਹੇ ਜੀ।
ਹੂੰ ਹੂੰ ਹੂੰ। ਅੱਛਾ ਅੱਛਾ। ਪਿਛਲਾ ਜਿਹੜਾ ਵੀ ਐਪੀਸੋਡ ਰਿਹਾ ਆ ਸਰਕਾਰ ਵੱਲੋਂ, ਤੇ ਤੁਹਾਡੇ ਪਿੱਛੋਂ ਵੀ ਫੀਡਬੈਕ ਹਮੇਸ਼ਾ ਤੋਂ ਹੀ ਵਧੀਆ ਰਹੀ ਹੈ ਵੀ ਤੁਸੀਂ ਇੱਥੇ ਵੀ ਪਹਿਲਾਂ ਕੰਮ ਕਰਕੇ ਗਏ ਹੋ।
ਹਾਂਜੀ, ਮੈਂ ਇੱਥੇ ਦੋ ਹਜ਼ਾਰ ਚਾਰ ਤੋਂ ਲੱਗ ਕੇ ਦੋ ਹਜ਼ਾਰ ਗਿਆਰਾਂ ਤੱਕ ਕੰਮ ਕੀਤਾ ਜੀ। ਰੀਡਰ ਰੀਡਰ ਆਰ ਸੀ ਰਿਹਾ ਸੀ ਮੈਂ ਇੱਥੇ ਜੀ।
ਅੱਜ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਵੀ ਉੱਥੇ ਅੱਜ ਤੁਸੀਂ ਇਸ ਸੀਟ ਤੇ ਬੈਠੇ ਹੋ ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ, ਕਿਸ ਤਰ੍ਹਾਂ ਦਾ ਸਟਾਫ ਦਾ ਸਹਿਯੋਗ ਰਿਹਾ?
ਨਹੀਂ ਨਹੀਂ ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ। ਸਟਾਫ ਪੂਰਾ ਕੋਆਪਰੇਟਿਵ ਜੀ, ਸਟਾਫ ਵਧੀਆ ਸਹਿਯੋਗ ਦੇ ਰਿਹਾ ਜੀ।
ਹਾਂ ਹਾਂ। ਤੇ ਤੁਸੀਂ ਇਹਨਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ, ਤਹਿਸੀਲ ਦੇ ਜਿੰਨੇ ਵਸੀਕਾ ਨਵੀਸ ਹੈ ਜਾਂ ਸਟਾਮ ਫਰੋਸ਼ ਹੈ ਜਾਂ ਤੁਹਾਡਾ ਸਟਾਫ ਹੈ?
ਸਾਰਿਆਂ ਨੂੰ ਇਹ ਮੈਸੇਜ ਹੈ ਵੀ ਇਲਾਕਾ ਨਿਵਾਸੀ ਨੂੰ ਕਿਸੇ ਦੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ ਅਤੇ ਬਿਨਾਂ ਪੈਸੇ ਤੋਂ ਯਾਨੀ ਕੋਈ ਕ ਸਾਰੇ ਕੰਮ ਹੋਣਗੇ ਜੀ, ਕੋਈ ਰਿਸ਼ਵਤ ਨਹੀਂ ਲਈ ਨਹੀਂ ਜਾਵੇਗੀ।
ਹੂੰ ਹੂੰ। ਠੀਕ ਹੈ ਜੀ, ਧੰਨਵਾਦ।